ਮੁੱਖ ਮੰਤਰੀ ਸਾਹਿਬ ਭਾਵੇਂ ਖੁਦ ਚੁਣਾਵ ਲੜ ਲੈਣ, ਭਾਵੇਂ ਖੁਦ ਚੁਣਾਵ ਲੜ ਲੈਣ, ਤਾਂ ਵੀ ਜਿਹੜੀ ਆਮ ਆਦਮੀ ਪਾਰਟੀ ਹੈ ਉਹ ਜਲੰਧਰ ਵੈਸਟ ਦੀ ਜਿਹੜੀ ਸੀਟ ਉਹ ਕੱਢ ਨਹੀਂ ਸਕਦੀ।
ਜਲੰਧਰ ਜਿਮਨੀ ਚੋਣਾਂ ਨੂੰ ਲੈ ਕੇ ਭਾਜਪਾ ਵੱਲੋਂ ਸ਼ੀਤਲ ਅੰਗੁਰਾਲ ਨੂੰ ਉਮੀਦਵਾਰ ਐਲਾਨ ਦਿੱਤਾ ਗਿਆ ਹੈ ਤੇ ਇਸ ਸਮੇਂ ਸਾਡੇ ਨਾਲ ਸ਼ੀਤਲ ਅੰਗੁਰਾਲ ਹੋਣੀ ਮੌਜੂਦ ਨੇ। ਸਰ, ਤੁਹਾਨੂੰ ਭਾਜਪਾ ਨੇ ਇੱਕ ਵਾਰ ਫਿਰ ਮੌਕਾ ਦਿੱਤਾ ਹੈ, ਕਿਉਂਕਿ ਆਮ ਆਦਮੀ ਪਾਰਟੀ ਤੋਂ ਤੁਸੀਂ ਵਿਧਾਨ ਅ, ਚੋਣਾਂ ਲੜੀਆਂ ਸੀ ਤੇ ਹੁਣ ਜਿਮਨੀ ਚੋਣਾਂ ਲੜਨ ਜਾ ਰਹੇ ਹੋ, ਦੂਸਰੀ ਵਾਰ ਵਿਧਾਇਕ ਦੀ ਚੋਣ ਲੜ ਰਹੇ ਹੋ, ਕਿਵੇਂ ਦੇਖ ਰਹੇ ਹੋ?
ਮੈਂ ਧੰਨਵਾਦ ਕਰਦਾ ਪਾਰਟੀ ਹਾਈ ਕਮਾਨ ਦਾ, ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਦਾ, ਦੇਸ਼ ਦੇ ਗ੍ਰਹਿ ਮੰਤਰੀ ਸਾਹਿਬ ਦਾ ਔਰ ਰਾਸ਼ਟਰੀ ਅਧਿਅਕਸ਼ ਜਗਤ ਪ੍ਰਕਾਸ਼ ਨੱਡਾ ਜੀ ਦਾ ਔਰ ਪੰਜਾਬ ਸੂਬੇ ਦੇ ਮੇਰੇ ਪ੍ਰਧਾਨ ਸੁਨੀਲ ਜਾਖੜ ਜੀ, ਵੱਡੇ ਭਾਈ ਸੁਸ਼ੀਲ ਕੁਮਾਰ ਰਿੰਕੂ ਜੀ, ਮੈਂਬਰ ਆਫ ਪਾਰਲੀਮੈਂਟ ਜਿਹੜੇ ਐਕਸ, ਉਹਨਾਂ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਉੱਤੇ ਵਿਸ਼ਵਾਸ ਕੀਤਾ, ਮੈਨੂੰ ਇਸ ਲਾਇਕ ਸਮਝਿਆ ਕਿ ਅੱਜ ਜਿਹੜੀ ਟਿਕਟ ਹੈ ਪਾਰਟੀ ਨੇ ਮੈਨੂੰ ਦੇ ਕੇ ਸੇਵਾ ਕਰਨ ਦਾ ਮੌਕਾ ਦਿੱਤਾ। ਮੈਂ ਜ਼ਰੂਰ ਜਨਤਾ 'ਚ ਲੈ ਕੇ ਜਾਵਾਂਗਾ ਸੱਚ ਔਰ ਝੂਠ ਦੀ ਲੜਾਈ, ਜਿਹੜਾ ਅਠਾਈ ਮਹੀਨਿਆਂ ਦਾ ਜਿਹੜਾ ਝੂਠ ਔਰ ਦਸ ਸਾਲ ਦਾ ਜਿਹੜਾ ਸੱਚ ਆ, ਜਨਤਾ 'ਚ ਲੈ ਕੇ ਜਾਵਾਂਗਾ। ਜਨਤਾ ਮੋਹਰ ਲਗਾਏਗੀ ਕਿਹਨੂੰ ਮੌਕਾ ਦੇਣਾ ਸੇਵਾ ਕਰਨ ਦਾ, ਕਿਹਦੇ ਉੱਤੇ ਵਿਸ਼ਵਾਸ ਕਰਨਾ।
ਕਿਵੇਂ ਦੇਖਦੇ ਹੋ ਕਿ ਕਿਉਂਕਿ ਇੱਕ ਪਾਸੇ ਕਾਂਗਰਸ ਹੈ ਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕਿਉਂਕਿ ਸੱਤਾ ਦੀ ਸਰਕਾਰ ਹੈ ਤੇ ਕਿਤੇ ਨਾ ਕਿਤੇ ਲੱਗ ਰਿਹਾ ਹੈ ਕਿ ਦਬਾਅ ਹੋਏਗਾ, ਕਿਉਂਕਿ ਜਿਹੜੇ ਮੁੱਖ ਮੰਤਰੀ ਨੇ ਉਹਨਾਂ ਨੇ ਵੀ ਇੱਥੇ ਘਰ ਲੈ ਲਿਆ ਹੈ।
ਮੈਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ, ਚਲੋ ਘਰ ਲੈ ਲਿਆ, ਚਲੋ ਹੁਣ ਕਰੋੜਾਂ ਰੁਪਈਆ ਪੰਜਾਬ ਦੇ ਲੋਕਾਂ ਦਾ ਬਚੇਗਾ। ਹੁਣ ਹੋਟਲਾਂ 'ਚ ਲੱਖਾਂ ਕਰੋੜਾਂ ਰੁਪਏ ਬਿੱਲ ਨਹੀਂ ਆਏਗਾ। ਪਹਿਲੇ ਪੰਜ ਸਟਾਰ ਹੋਟਲ ਦੇ ਵਿੱਚ ਸਿੱਧਾ ਉਤਰਦੇ, ਸਿੱਧਾ ਹੈਲੀਪੈਡ, ਹੈਲੀਪੈਡ ਤੋਂ ਹੋਟਲ, ਹੋਟਲ ਤੋਂ ਵਾਪਸੀ। ਹੁਣ ਜਨਤਾ ਨੂੰ ਮਿਲਣ ਦੇ ਲਈ ਜਨਤਾ ਵਿੱਚ, ਚਲੋ ਮੇਰੇ ਕਰਕੇ ਹੀ ਸੀ, ਅੱਜ ਪੰਜਾਬ ਦੇ ਲੋਕਾਂ ਨੂੰ ਇਹ ਮੌਕਾ ਤੇ ਮਿਲ ਗਿਆ ਮੁੱਖ ਮੰਤਰੀ ਨੂੰ ਮਿਲਣ ਦਾ। ਇਸ ਕਰਕੇ ਮੁੱਖ ਮੰਤਰੀ ਸਾਹਿਬ ਭਾਵੇਂ ਖੁਦ ਚੁਣਾਵ ਲੜ ਲੈਣ, ਭਾਵੇਂ ਖੁਦ ਚੁਣਾਵ ਲੜ ਲੈਣ, ਤਾਂ ਵੀ ਜਿਹੜੀ ਆਮ ਆਦਮੀ ਪਾਰਟੀ ਹੈ ਉਹ ਜਲੰਧਰ ਵੈਸਟ ਦੀ ਜਿਹੜੀ ਸੀਟ ਉਹ ਕੱਢ ਨਹੀਂ ਸਕਦੀ। ਮੈਂ ਨਹੀਂ ਕਹਿੰਦਾ ਕਿ ਮੈਂ ਜਿੱਤਾਂਗਾ, ਕੋਈ ਹੋਰ ਜਿੱਤ ਜਾਏ ਮੇਰੀ ਥਾਂ ਵੀ, ਇਹ ਲੋਕ ਤੈਅ ਕਰਨਗੇ, ਪਰ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਇਹ ਲੋਕ ਮੌਕਾ ਨਹੀਂ ਦੇਣਗੇ। ਕੋਈ ਜਿੰਨਾ ਝੂਠ ਆਮ ਆਦਮੀ ਪਾਰਟੀ ਨੇ ਅਠਾਈ ਮਹੀਨੇ 'ਚ ਬੋਲਿਆ, ਕਦੀ ਵੀ ਕਿਸੇ ਸਰਕਾਰ ਨੇ ਇਸ ਇਸ ਪੰਜਾਬ 'ਚ ਨਹੀਂ ਬੋਲਿਆ।
ਅ, ਮਹਿੰਦਰ ਭਗਤ ਨਾਲ ਗੱਲਬਾਤ ਕੀਤੀ ਸੀ, ਉਹਨਾਂ ਨੇ ਕਿਹਾ ਹੈ ਕਿ ਦੋ ਸਾਲ ਬਾਅਦ ਤੁਸੀਂ ਜਿਹੜਾ ਆਪਣਾ ਅਸਤੀਫਾ ਦੇ ਦਿੱਤਾ। ਉਹ ਕਹਿੰਦੇ ਅਸੀਂ ਹੈਰਾਨ ਹੈ ਕਿ ਫਿਰ ਇਹ ਚੋਣਾਂ ਕਿਵੇਂ ਲੜਨ ਜਾ ਰਹੇ, ਕਿਉਂਕਿ ਲੋਕ ਜਿਹੜੇ ਇਹਨਾਂ ਨੂੰ ਪਸੰਦ ਨਹੀਂ ਕਰ ਰਹੇ ਆ, ਇਹਨਾਂ ਨੇ ਕੋਈ ਡਿਵੈਲਪਮੈਂਟ ਤੇ ਕੰਮ ਨਹੀਂ ਕਰਵਾਇਆ।
ਮਹਿੰਦਰ ਭਗਤ ਜੀ ਨੂੰ ਕਹੋ ਕਿ ਪੰਦਰਾਂ ਸਾਲ ਤੁਹਾਡੇ ਪਿਤਾ ਜੀ ਨੂੰ ਮੌਕਾ ਮਿਲਿਆ, ਦੋ ਵਾਰੀ ਤੁਸੀਂ ਇਲੈਕਸ਼ਨ ਲੜਿਆ, ਤੁਹਾਨੂੰ ਜਲੰਧਰ ਵੈਸਟ ਦੇ ਲੋਕ ਨਕਾਰ ਚੁੱਕੇ, ਤੁਹਾਨੂੰ ਲੋਕ ਘਰ ਬਿਠਾ ਚੁੱਕੇ। ਤੁਸੀਂ ਇੱਕ ਵੀ ਨਿਸ਼ਾਨੀ ਤੁਹਾਡੇ ਪਿਤਾ ਜੀ ਤੋਂ ਲੈ ਕੇ ਤੁਹਾਡੇ ਤੱਕ ਤੁਸੀਂ ਹੋਵੇ ਕਿ ਜਲੰਧਰ ਦੇ ਲੋਕਾਂ ਨੂੰ ਕੋਈ ਚੀਜ਼ ਦਿੱਤੀ ਹੋਵੇ, ਜ਼ਰੂਰ ਇਲੈਕਸ਼ਨ 'ਚ ਲੈ ਕੇ ਜਾਈਓ ਕਿ ਪਤਾ ਲੱਗੇ ਕਿ ਮਹਿੰਦਰ ਭਗਤ ਜੀ ਦੀ ਕੀ ਕੁਰਬਾਨੀ ਹੈ। ਮਹਿੰਦਰ ਭਗਤ ਜੀ ਦੀ ਕੁਰਬਾਨੀ ਇਹ ਹੈ ਕਿ ਜਦ ਸੱਤਾ ਦੇ ਵਿੱਚ ਨਹੀਂ ਸੀ, ਭਾਰਗੋ ਨਗਰ 'ਚ ਛੋਟਾ ਜਿਹਾ ਮਕਾਨ ਸੀ, ਸੱਤਾ ਦੇ ਵਿੱਚ ਪਿਤਾ ਜੀ ਨੂੰ ਮੌਕਾ ਮਿਲਿਆ ਤੇ ਜਿਹੜੀ ਕੋਠੀ ਹੈ ਉਹ ਜੇਪੀ ਨਗਰ ਚਲੀ ਗਈ। ਜੇਪੀ ਨਗਰ ਦੇ ਵਿੱਚੋਂ ਲੋਕਾਂ ਨੇ ਮੰਤਰੀ ਬਣਾਇਆ ਪਿਤਾ ਜੀ ਨੂੰ। ਪਿਤਾ ਜੀ ਦੇ ਮੰਤਰੀ ਬਣਦੇ ਸਾਰ ਹੀ ਇਹਨਾਂ ਨੂੰ ਇਹ ਜਿਹੜਾ ਜਲੰਧਰ ਵੈਸਟ ਪਸੰਦ ਨਹੀਂ ਆਇਆ।
ਇੱਥੋਂ ਦਸ ਤੋਂ ਪੰਦਰਾਂ ਕਿਲੋਮੀਟਰ ਦੂਰ ਜਾ ਕੇ ਵੱਡਾ ਮਹਿਲ, ਜਿੱਥੇ ਕਰੋੜਾਂ ਅਰਬਾਂ ਰੁਪਈਆ ਦਾ ਮਹਿਲ ਦੇ ਵਿੱਚ ਮਾਰਬਲ ਲੱਗਿਆ ਲੱਖਾਂ ਰੁਪਈਆ ਦੇ ਉੱਤੇ, ਉੱਥੇ ਗਰੀਬਾਂ ਦੇ ਉੱਤੇ ਜਿਹੜੇ ਪੈਰ ਹੈ ਉਸ ਕੋਠੀ 'ਚ ਨਹੀਂ ਪੈਣ ਦਿੱਤੇ। ਜਿਹੜੇ ਬਾਹਰ ਗਾਰਡ ਖੜੇ ਆ, ਜਿਹੜੇ ਬਾਹਰ ਲੋਕ ਰੱਖੇ ਆ, ਅਗਰ ਕੋਈ ਜਲੰਧਰ ਵੈਸਟ 'ਚ ਕੋਈ ਕੋਠੀ 'ਚ ਆਂਦਾ, ਉਹਨੂੰ ਬਾਹਰ ਹੀ ਭਜਾ ਦਿੱਤਾ ਜਾਂਦਾ, ਕਿਉਂਕਿ ਜਿਹੜੇ ਉੱਥੇ ਮਹਿੰਗੇ ਮਾਰਬਲ ਪਾਏ ਆ, ਉੱਥੇ ਗਰੀਬਾਂ ਦੇ ਜਿਹੜੇ ਪੈਰ ਨਹੀਂ ਪੈ ਸਕਦੇ। ਇਸ ਕਰਕੇ ਜੇ ਤੁਸੀਂ ਕੋਈ ਡਿਵੈਲਪਮੈਂਟ ਕੀਤੀ ਹੈ, ਕੋਈ ਕੰਮ ਕੀਤਾ, ਜਨਤਾ ਵਿੱਚ ਜ਼ਰੂਰ ਲੈ ਕੇ ਜਾਈਓ।
ਕੀ ਲੱਗਦਾ ਕਿ ਇਸ ਵਾਰ ਲੋਕ ਕਿਨ ਮੁੱਦਿਆਂ ਨੂੰ ਲੈ ਕੇ ਵੋਟ ਕਰਨਗੇ ਤੇ ਕਿਸ ਕੈਂਡੀਡੇਟ ਨੂੰ ਇਸ ਵਾਰ ਤੁਸੀਂ ਦੇਖ ਰਹੇ ਹੋ ਕਿ ਤੁਹਾਡੇ ਕੰਪੀਟੀਸ਼ਨ 'ਚ?
ਲੋਕ ਸੱਚ ਔਰ ਝੂਠ ਤੇ ਵੋਟ ਦੇਣਗੇ। ਝੂਠ ਅਠਾਈ ਮਹੀਨਿਆਂ ਦਾ, ਨਾ ਮੇਰੀ ਮਾਂ ਨੂੰ ਕਿਸੇ ਨੂੰ ਹਜ਼ਾਰ ਰੁਪਇਆ ਮਿਲਿਆ, ਨਾ ਮੇਰੇ ਕਿਸੇ ਨੌਜਵਾਨ ਸਾਥੀ ਨੂੰ, ਮੇਰੀ ਭੈਣ ਨੂੰ ਤਰਤਾਲੀ ਹਜ਼ਾਰ ਨੌਕਰੀ ਦੀ ਗੱਲ ਕਰਦੇ ਆ। ਅਗਰ ਇੱਕ ਵੀ ਨੌਕਰੀ ਜਲੰਧਰ ਵਿੱਚ ਦਿੱਤੀ ਹੈ ਤੇ ਮੁੱਖ ਮੰਤਰੀ ਕੱਲ ਨਾਲ ਲੈ ਕੇ ਆਣ ਵੈਸਟ ਦੇ ਵਿੱਚ। ਅਗਰ ਜਲੰਧਰ ਸ਼ਹਿਰ ਦੇ ਵਿੱਚ ਕੋਈ ਹਸਪੀਟਲ ਬਣਾਇਆ, ਉਹ ਜ਼ਰੂਰ ਲੈ ਕੇ ਆਣ ਦੱਸਣ। ਅਗਰ ਕੋਈ ਕਾਲਜ ਬਣਾਇਆ, ਉਹ ਜ਼ਰੂਰ ਦੱਸਣ। ਅਗਰ ਕੋਈ ਇਹਨਾਂ ਨੇ ਕਿਹਾ ਸੀ ਪੀਜੀਆਈ ਦਰਜੇ ਦੇ ਹਸਪੀਟਲ ਖੋਲਾਂਗੇ, ਇਹ ਮੁੱਖ ਮੰਤਰੀ ਸਾਹਿਬ ਦੇ ਬਿਆਨ ਹੈ, ਅਸੀਂ ਸਪੋਰਟਸ ਯੂਨੀਵਰਸਿਟੀ ਖੋਲਾਂਗੇ। ਅਗਰ ਇੱਕ ਵੀ ਕੰਮ ਕੀਤਾ ਮੁੱਖ ਮੰਤਰੀ ਨੇ, ਜਨਤਾ 'ਚ ਲੈ ਕੇ ਆਣ, ਤੇ ਮੈਂ ਇਸ ਚੀਜ਼ ਦੇ ਗਰੰਟੀ ਔਰ ਵਾਅਦਾ ਦਿੰਨਾ ਕਿ ਅਗਰ ਮੁੱਖ ਮੰਤਰੀ ਜਨਤਾ ਨੂੰ ਦੱਸ ਦੇਣ ਕਿ ਮੈਂ ਇੰਨੀ ਡਿਵੈਲਪਮੈਂਟ ਕੀਤੀ ਹੈ ਅਠਾਈ ਮਹੀਨਿਆਂ ਦੇ ਵਿੱਚ, ਜਿਹੜੇ ਵਾਅਦੇ ਕੀਤੇ ਸੀ ਅਗਰ ਉਹ ਵਾਅਦੇ ਪੂਰੇ ਕਰ ਦਿੱਤੇ ਆ, ਮੈਂ ਇਲੈਕਸ਼ਨ ਨਹੀਂ ਲੜਾਂਗਾ। ਇਹ ਮੇਰੀ ਗਰੰਟੀ ਹੈ। ਇਸ ਚੀਜ਼ ਦਾ ਮੈਂ ਆਪਣੇ ਪਰਿਵਾਰ ਵੱਲੋਂ ਵਿਸ਼ਵਾਸ ਦਿੰਨਾ। ਜਲੰਧਰ ਦੇ ਲੋਕ ਤਿਆਰ ਬੈਠੇ ਆ ਮੁੱਖ ਮੰਤਰੀ ਨੂੰ ਪੁੱਛਣ ਦੇ ਲਈ।
ਅ, ਆਖਰੀ ਸਵਾਲ ਮੇਰਾ, ਚਰਨਜੀਤ ਸਿੰਘ ਚੰਨੀ ਹੋਣੀ ਵੀ ਨਸ਼ੇ ਦੇ ਮੁੱਦੇ ਨੂੰ ਲੈ ਕੇ ਬੋਲਦੇ ਨੇ, ਤੁਸੀਂ ਵੀ ਨਸ਼ੇ ਦੇ ਮੁੱਦੇ ਨੂੰ ਲੈ ਕੇ ਬੋਲ ਰਹੇ ਨੇ। ਆਖਿਰ ਨਸ਼ੇ ਦਾ ਜਿਹੜਾ, ਕਿਉਂਕਿ ਨਸ਼ੇ ਕਰਕੇ ਹੁਣ ਤੱਕ ਫਿਰ ਦੁਬਾਰਾ ਤੋਂ ਆંકੜਾ ਸਾਹਮਣੇ ਆਇਆ, ਚੌਦਾਂ ਮੌਤਾਂ ਹੋ ਗਈਆਂ ਨੇ। ਕਿਵੇਂ ਦੇਖ ਰਹੇ ਹੋ ਕਿ ਨਸ਼ਾ ਕਿਵੇਂ ਜਿਹੜਾ ਵਿਕ ਰਿਹਾ ਹੈ, ਕਿਵੇਂ ਤੇ ਠੱਲ ਪੈਣੀ ਚਾਹੀਦੀ ਹੈ?
ਤੁਸੀਂ ਦੇਖੋ, ਇਲੈਕਸ਼ਨ ਦੇ ਸਮੇਂ ਦੇ ਵਿੱਚ ਚੌਦਾਂ ਮੌਤਾਂ ਹੋ ਗਈਆਂ। ਇਹਦਾ ਮਤਲਬ ਸੁਸ਼ੀਲ ਰਿੰਕੂ ਤੇ shetal angural ਨੂੰ ਬਹੁਤ ਭੰਡਿਆ ਗਿਆ। ਅੱਜ ਦੋ ਦਿਨ ਪਹਿਲੇ, ਤਿੰਨ ਦਿਨ ਪਹਿਲੇ ਭਾਰਗੋ ਨਗਰ ਦੇ ਵਿੱਚ ਇੱਕ ਤੇਈ ਚੌਵੀ ਸਾਲ ਦਾ ਬੱਚਾ ਓਵਰਡੋਜ਼ ਦੇ ਨਾਲ ਮਰ ਗਿਆ। ਮੈਂ ਪੁੱਛਣਾ ਚਾਹਨਾ ਕਿ ਸੂਬੇ ਦੀ ਸਰਕਾਰ ਨੂੰ ਕਿ ਜਿਹੜਾ ਨਸ਼ਾ ਕਰਤਾਰਪੁਰ ਦੇ ਵਿੱਚ ਵਿਕਦਾ ਹੈ, ਜਿਹੜੇ ਲਾਟਰੀ ਸੈੱਲ ਕਰਤਾਰਪੁਰ ਦੇ ਵਿੱਚ ਹੈ, ਉਹ ਸੁਸ਼ੀਲ ਰਿੰਕੂ shetal angural ਦੇ ਹੈ। ਜਿਹੜੇ ਲਾਟਰੀ ਸਟਾਲ ਜਲੰਧਰ ਸੈਂਟਰ ਦੇ ਵਿੱਚ, ਜਿਹੜੇ ਜਿਹੜਾ ਨਸ਼ਾ ਦਾ ਜਿਹੜਾ ਗੜ੍ਹ ਬਣਿਆ ਜਲੰਧਰ ਸ਼ਹਿਰ, ਉਹ ਸੁਸ਼ੀਲ ਰਿੰਕੂ shetal angural ਦਾ ਸੀ। ਜਿਹੜਾ ਕੈਂਟ ਦੇ ਵਿੱਚ ਲਾਟਰੀ ਸਟਾਲ ਹੈ, ਰਾਮਾ ਮੰਡੀ ਲਾਟਰੀ ਸਟਾਲ ਹੈ, ਜਲੰਧਰ ਵੈਸਟ ਲਾਟਰੀ ਸਟਾਲ ਹੈ, ਇਹ ਸਾਰੇ shetal angural ਦੇ, ਸੁਸ਼ੀਲ ਰਿੰਕੂ ਦੇ ਹੈ। ਇਹ ਸਰਕਾਰ ਦੀ ਨਲਾਇਕੀ, ਸਰਕਾਰ ਦੇ ਅਫਸਰ ਜਿਹੜੇ ਹਫਤਾ ਵਸੂਲੀ ਕਰ ਰਹੇ ਆ। ਜਲੰਧਰ ਦੇ ਲੋਕ ਸਭ ਕੁਝ ਦੇਖਣ ਤੋਂ ਬਾਅਦ ਵੋਟ ਦੇਣਗੇ। ਜਲੰਧਰ ਦੇ ਲੋਕਾਂ ਨੂੰ ਮੈਂ ਅਪੀਲ ਕਰਨਾ ਚਾਹੁੰਦਾ ਕਿ ਜੇ ਤੁਹਾਨੂੰ ਲੱਗਦਾ ਕਿ ਅਠਾਈ ਮਹੀਨੇ ਤੁਹਾਡੇ ਕੰਮ ਹੋਏ ਆ, ਅਠਾਈ ਮਹੀਨੇ ਤੁਹਾਡੀ ਡਿਵੈਲਪਮੈਂਟ ਹੋਈ ਹੈ, ਤੇ ਵੋਟ ਆਮ ਆਦਮੀ ਨੂੰ ਦੇ ਦਿਓ। ਜੇ ਨਹੀਂ ਹੋਈ ਤੇ ਮੂੰਹ ਤੋੜ ਜਵਾਬ, ਜਿੱਦਾਂ ਤੁਸੀਂ ਇੱਕ ਤਰੀਕ ਜਿਹੜਾ ਰਿਜ਼ਲਟ ਆਇਆ, ਅੱਜ ਜਿਹੜਾ ਸੁਸ਼ੀਲ ਰਿੰਕੂ ਦੇ ਹੱਕ ਦੇ ਵਿੱਚ ਕਿ ਆਮ ਆਦਮੀ ਪਾਰਟੀ ਦਾ ਸਫਾਇਆ ਕਰ ਦਿੱਤਾ, ਉਹੀ ਸਫਾਇਆ ਦਸ ਤਰੀਕ ਨੂੰ ਲੋਕ ਕਰਕੇ, ਕਿਉਂਕਿ ਉਹੀ ਸਫਾਇਆ ਲੋਕ ਕਰਕੇ ਮਹਿੰਦਰ ਭਗਤ ਜੀ ਨੂੰ ਤੀਜੀ ਵਾਰ ਫਿਰ ਵਾਪਸ ਭੇਜਣਗੇ।
ਪਰ ਕਾਂਗਰਸ ਆਪ ਹੋਈ ਨਾ ਪੰਦਰਾਂ ਸੌ ਵੋਟ। ਤੋ ਇਹ ਸਨ ਸ਼ੀਤਲ ਅੰਗੁਰਾਲ। ਇਹਨਾਂ ਨੇ ਕਿਹਾ ਹੈ ਕਿ ਇਸ ਵਾਰ ਜਿਹੜੇ ਲੋਕ ਆਮ ਆਦਮੀ ਪਾਰਟੀ ਨੂੰ ਨਕਾਰ ਰਹੇ ਨੇ, ਉਹਨਾਂ ਨੇ ਕਿਹਾ ਹੈ ਕਿ ਜਲੰਧਰ ਵੈਸਟ ਹਲਕੇ ਤੋਂ ਆਮ ਆਦਮੀ ਪਾਰਟੀ ਦਾ ਸਫਾਇਆ ਹੋ ਗਿਆ ਹੈ ਔਰ ਉਹਨਾਂ ਨੇ ਦਾਅਵਾ ਕੀਤਾ ਕਿ ਇਸ ਵਾਰ ਉਹ ਫਿਰ ਤੋਂ ਜਿਹੜਾ ਲੋਕ ਉਹਨਾਂ ਨੂੰ ਵੋਟ ਕਰਨਗੇ, ਕਿਉਂਕਿ ਉਹਨਾਂ ਵੱਲੋਂ ਹਮੇਸ਼ਾ ਜਿਹੜਾ ਮੁੱਦਿਆਂ ਨੂੰ ਲੈ ਕੇ ਗੱਲਬਾਤ ਕੀਤੀ ਗਈ ਹੈ ਸਰਕਾਰ ਨਾਲ, ਲੇਕਿਨ ਸਰਕਾਰ ਵੀ ਕੋਈ ਕੰਮ ਕਰਦੀ ਨਜ਼ਰ ਨਹੀਂ ਆਈ ਹੈ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ।